ਬਾਈ ਬਿਲਡ ਕੁਆਲਿਟੀ ਪੱਖੋਂ ਨਜ਼ਾਰੇ ਨੇ ਇਹ ਕਾਰਾਂ ਦੇ ਹਨਾ।
ਬਿਲਕੁਲ ਬਿਲਕੁਲ ਜੀ।
ਬਾਕੀ ਮਿੱਤਰਾਂ ਨੂੰ ਪਤਾ ਜੀ ਨਾ ਰੱਖੀ ਹੋਈ ਆ ਵੀ ਹਨਾ, ਚੱਲ ਊਂ ਕਹਿਣਾ ਤਾਂ ਕਾਹਨੂੰ ਹੈ ਵੀ ਕੰਧ ਤੇ ਮਾਰੋ ਚਾਹੇ ਹਨਾ, ਕੰਧ ਦਾ ਵਿਗੜੂ, ਇਹਦਾ ਨਹੀਂ ਵਿਗੜਦਾ।
ਆਪ ਚਲਾਉਂਦਾ, ਮੈਂ ਖੁਦ ਚਲਾਉਂਦਾ ਇਹਨਾਂ ਨੂੰ ਵੀ, ਬਾਕਸ ਵੈਗਨ ਹੀ ਚਲਾਉਂਦਾ ਖੁਦ ਜੀ। ਹਾਂ ਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਗੱਡੀ ਦਾ ਇੰਜਣ ਇੰਨਾ ਨਵਾਂ ਪਿਆ, ਕਿਤੇ ਇੰਜਣ ਮਨੀ ਵੀ ਨਹੀਂ ਹੈ ਵੀ ਤੇਲ ਦਾ ਤੁਪਕਾ ਵੀ ਕਾਰ ਹੈ ਕੋਈ।
ਸੈਕਿੰਡ ਔਨ ਓਹ ਬਾਈ ਬਿਲਕੁਲ ਨਵੀਂ ਵਰਗੀ, ਨਵੀਂ ਵਰਗੀ ਬਾਈ, ਚੈੱਕ ਕਰੋ। ਓਕੇ ਵੀਰੇ,
ਟੌਪ ਮਾਡਲ ਹੈ, ਸੈਂਟਰ ਲੌਕਿੰਗ ਵਾਲੀ ਟੌਪ ਮਾਡਲ ਹੈ, ਸਾਰੀ ਪਾਵਰ ਹੈ ਕਾਰ ਜੀ।
ਅੱਛਾ ਠੀਕ ਹੈ ਵੀਰੇ।
ਇੰਜਣ ਗੇਅਰ ਵਧੀਆ ਕਾਰ ਦਾ ਜੀ।
ਲਓ ਜੀ ਬਾਈ, ਇਹਦੇ ਤਾਂ ਆਪਾਂ ਮਾਰ ਵੀ ਨਹੀਂ ਸਕਦੇ, ਸੱਟ ਆਪਦੀ ਲੱਗਦੀ ਹੈ।
ਹਾਂ, 14 ਮਾਡਲ ਹੈ, 1,65,000 ਦੀ ਕਾਰ ਦੇ ਦੇਂਗੇ ਜੀ।
1,65,000 ਚ ਬਾਈ 14 ਮਾਡਲ ਕਾਰ ਹੈ। ਨੰਬਰ ਤੁਹਾਡਾ ਕਿੱਥੇ ਦਾ ਇਹਦਾ?
ਇੰਡੀਆ CH ਆ, ਗੱਡੀ ਵੀ CS ਹੈ, ਅੱਕੇ ਨਾਲ ਕੇ ਕਾਰ ਦੇ ਹੈ ਜੀ, ਓਕੇ ਦੇ ਨਾਲ ਦੇ ਹੈ ਜੀ ਕਾਰ ਦੇ ਜੀ।
ਚੰਡੀਗੜ੍ਹ ਦਾ ਬਾਈ। ਅੱਛਾ, ਫਰੰਟ ਸ਼ੀਸ਼ਾ ਵੀ ਨਾਲ ਹੈ। ਠੀਕ ਹੈ, ਕਿੰਨਾ ਰੇਟ ਹੈ ਇਹਦਾ?
ਇਹ ਵੀਰੇ ਲਾਸਟ ਦੇ ਦਾਂਗੇ 1,45,000 ਦੀ ਜੀ। ਹਾਂਜੀ
1,45,000 ਤੇ 10 ਮਾਡਲ ਕਾਰ ਹੈ ਬਾਈ, ਵਿੰਟੇਜ ਟਾਈਪ ਕਾਰ ਆ ਜਾਂਦੀ ਹੈ।
ਲੈ ਇਹ
ਠੀਕ ਹੈ, ਹੁਣ ਤੁਸੀਂ ਆਉਣ ਵਾਲੇ 5-4 ਸਾਲਾਂ ਬਾਅਦ ਭਾਲੋਗੇ ਵੀ ਆਹ ਕਾਰ ਮਿਲ ਜੇ।
ਬਿਲਕੁਲ ਵੀਰੇ, ਵੀ ਦੇਖੋ ਆਪਣੇ ਕੋਲ ਤਾਂ 5 ਲੱਖ, 1 ਲੱਖ, 1.25 ਲੱਖ ਸਾਰੇ ਬਜਟ ਦੀਆਂ ਕਾਰਾਂ ਜੀ।
ਹਾਂ ਓਕੇ, ਕਿੰਨਾ ਰੇਟ ਹੈ ਇਹਦਾ?
ਨੰਬਰ CH ਜੀ। ਹਾਂਜੀ, ਇਹ ਵੀਰੇ ਲਾਸਟ ਦੇ ਦੇ 1,65,000 ਦੀ ਜੀ।
ਸਿਰਫ 1,65,000।
1,65,000 ਦੀ ਹੋਂਡਾ ਸਿਵਿਕ ਜੀ,
1,65,000 ਚ ਪੈਟਰੋਲ ਦੀ ਹੋਂਡਾ ਸਿਵਿਕ ਬਾਈ, ਪੈਟਰੋਲ ਦਾ ਇੰਜਨ ਆ ਬਾਈ ਯਾਰ, ਕੁਛ ਨਹੀਂ ਹੋਣਾ ਕਾਰ ਨੂੰ।
ਦੀ ਪੈਟਰੋਲ ਦੀ ਜੀ, ਸਿਵਿਕ ਜੀ।
ਤੁਸੀਂ ਆਹ ਵਾਲੀ ਕਾਰ ਬਾਈ ਬਾਏ ਕਰ ਸਕਦੇ ਹੋ। ਜੇ ਕਿਸੇ ਨੇ ਸਿਵਿਕ ਚਲਾਉਣੀ, ਇੱਕ ਲਗਜ਼ਰੀ ਦਾ ਫੀਲ ਲੈਣਾ, ਸਿਰਫ 1.5 ਤੋਂ 2 ਲੱਖ ਰੁਪਏ ਦੇ ਵਿੱਚ ਵੀ ਤੁਹਾਨੂੰ ਉਰੇ ਬਹੁਤ ਕੁਝ ਮਿਲ ਜਾਣਾ ਬਾਈ।
ਹਾਂਜੀ ਬਿਲਕੁਲ ਬਿਲਕੁਲ ਜੀ,
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਵੀ ਉਰੋਂ ਲੈ ਕੇ ਜਾਇਆ ਕਰਨਗੇ ਕਾਰਾਂ।
ਬਿਲਕੁਲ ਵੀਰੇ। ਅੱਗੇ ਬਾਈ ਲਿੰਕ ਭੇਜ ਦਿੰਦੇ ਦੂਸਰੇ ਦੂਸਰੇ ਵੀ ਉਹ ਫਲਾਣੇ ਲਿੰਕ ਜੀ, ਜਿਹੜਾ ਗੱਡੀ ਲੈਦਾ ਨਾ 10 ਬੰਦੇ ਨਾਲ ਜੋੜਦਾ ਜੀ। ਵੀ ਬਾਈ ਤਿੰਨ ਕਾਰਾਂ ਜੀ ਬਾਈ ਦੇਖਣ ਵੀ ਨਹੀਂ ਆਏ, ਇਦਾਂ ਹੀ ਲੋਨ ਪਾਇਆ ਜੀ, ਸਾਈ ਉੱਪਰ ਜੀ ਸਾਈ ਪਾ ਦੀ ਬਾਈਆਂ ਨੇ, ਲੋਨ ਪਾਇਆ, ਇੱਕ ਬਸ ਬਾਤ ਤੇ ਹੀ ਜਾਂਦੇ, ਵਧੀਆ ਚੀਜ਼ ਦਊਂਗੇ ਜੀ, ਬੰਦਾ ਜੁੜਦਾ ਜੀ।
ਠੀਕ ਹੈ। ਕਹਿੰਦੇ ਬਈ ਅਸੀਂ ਉਹ ਬੰਦਿਆਂ ਵੀ ਲਾਂਭਾ ਅਜੇ ਸਵਾਲ ਹੀ ਨਹੀਂ ਪੈਦਾ ਹੁੰਦਾ।
ਹਾਂ ਸਵਾਲ ਹੈ ਨਹੀਂ। ਹਾਂ ਬਿਲਕੁਲ ਜੀ।
ਹਾਂ ਲਓ ਮਿੱਤਰੋ, ਸਿਰਫ 90,000 ਲਿਆਓ ਤੇ ਟਰੈਨੋ ਕਾਰ ਘਰੇ ਲੈ ਜਾਓ, ਬਾਕੀ ਲੋਨ।
ਹਾਂ ਜੀ, ਡਾਊਨ ਪੇਮੈਂਟ 90,000 ਡਾਊਨ ਪੇਮੈਂਟ ਜੀ।
ਹਾਂ ਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆ ਗਏ ਆਪਾਂ ਟਰਾਈ ਸਿਟੀ ਕਾਰਜ਼ ਮੋਹਾਲੀ ਸੈਕਟਰ 77 ਦੇ ਵਿੱਚ ਬਾਈ ਹਨਾ। ਤੇ ਬਾਈ ਢਿੱਲੋਂ ਜੀ ਆਪਣੇ ਨਾਲ ਰਹਿਣਗੇ, ਗੱਲਬਾਤ ਕਰਾਂਗੇ। ਨਵੀਆਂ ਕਾਰਾਂ ਆਈਆਂ ਨੇ ਬਾਈ ਜੀ, ਤੁਹਾਡਾ ਸਪੋਰਟ ਬਹੁਤ ਵਧੀਆ ਚੱਲ ਰਿਹਾ, ਐਦਾਂ ਹੀ ਸਪੋਰਟ ਦਿੰਦੇ ਰਹੋ। ਤੇ ਬਾਈ ਜੀ ਕਮੈਂਟ ਕਰਕੇ ਦੱਸੋ ਕਿਹੜਾ ਭਰਾ ਕਿੱਥੋਂ ਜੁੜਿਆ ਹਨਾ, ਤੇ ਆਪਣੇ ਪੇਜ ਨੂੰ ਸ਼ੇਅਰ ਕਰ ਦਿਓ ਜਰੂਰ ਤੇ ਸਬਸਕ੍ਰਾਈਬ ਕਰ ਲਓ ਜਿਹੜਾ ਭਰਾ ਨਵਾਂ ਆਇਆ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਰਿਸਪੌਂਸ ਠੀਕ ਆ ਰਿਹਾ ਵੀਰੇ?
ਹਾਂ ਜੀ ਹਾਂ ਵੀਰੇ, ਵਧੀਆ ਜੀ, ਪੂਰੇ ਵਧੀਆ ਆ ਰਹੇ ਰਿਸਪੌਂਸ ਜੀ।
ਓਕੇ ਵੀਰੇ।
ਹਾਂਜੀ,
ਅੱਛਾ ਵੀਰੇ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰ।
ਐਡਰੈਸ ਵੀਰੇ ਸੈਕਟਰ 77 ਹੈ ਜੀ, ਮੋਹਾਲੀ ਜੀ।
ਹਾਂਜੀ
ਲੋਕੇਸ਼ਨ ਲਾ ਲਓ, ਲੋਕੇਸ਼ਨ ਕੇ ਉੱਪਰ ਟਰਾਈ ਸਿਟੀ ਕਾਰ ਬਾਜ਼ਾਰ ਸੈਕਟਰ 77 ਜੀ, ਸਿੱਧੀ ਇੱਥੇ ਆਊਗੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਉਰੇ ਆਊਗਾ ਬਾਈ। ਤੇ ਬਾਈ ਇੱਕ ਗੱਲ ਕਰਾਂ ਹਨਾ, ਤੁਸੀਂ ਬਸ ਜਦੋਂ ਆਏ ਗਏ ਉਰੇ ਬਾਈ ਤੁਹਾਨੂੰ ਕਾਰ ਮਾੜੀ ਨਹੀਂ ਮਿਲੂਗੀ, ਗਰੰਟੀ ਹੈ।
ਕਾਰ ਦੇ ਕੇ ਵੀ ਭੇਜੇਂਗੇ, ਐਵੇਂ ਨਹੀਂ ਹੈ ਵੀ ਆਪਾਂ 5-7 ਹਜ਼ਾਰ ਰੁਪਏ ਪਿੱਛੇ ਵੀ ਨਾਰਾਜ਼ ਵੀ ਨਹੀਂ ਕਰਨਾ ਬੰਦਾ ਜੀ।
ਠੀਕ। ਤੇ ਆਪਾਂ ਹੁਣ ਪਹਿਲੀ ਕਾਰ ਦੀ ਗੱਲਬਾਤ ਕਰ ਦਿਆਂਗੇ। ਆਪਣੇ ਕੋਲ ਡਿਜ਼ਾਇਰ ਆ ਗਈ। ਸਭ ਤੋਂ ਪਹਿਲਾਂ ਮੇਨ ਗੱਲ ਕਰੀਏ ਬਾਈ ਅਲਾਇਆਂ ਦੀ, ਅਲਾਏ ਦਾ ਕਹਿਰ ਹੁੰਦੇ ਨੇ ਇਹਦੇ।
ਹਾਂ ਜੀ ਹਾਂ।
ਹਾਂਜੀ ਵੀਰੇ।
ਅਰੇ ਵੀਰੇ 14 ਮਾਡਲ ਹੈ ਜੀ, ਮੋਹਾਲੀ ਦਾ ਨੰਬਰ ਹੈ, ਫਸਟ ਓਨਰ ਕਾਰ ਹੈ ਜੀ।
ਹਾਂਜੀ ਹਾਂਜੀ।
ਹਾਂਜੀ
ਅੱਛਾ, ਇਹਦੇ ਅਲਾਏ ਮੱਲੋ ਮੱਲੀ ਸੋਹਣੇ ਲੱਗਦੇ ਨੇ ਹਨਾ ਵੀਰੇ ਪਾਏ।
ਬਿਲਕੁਲ। ਇਹ ਲਾਈ ਵੀਰੇ ਨਵੇਂ ਟਾਇਰ ਵੀ ਨਵੇਂ ਹੈ ਗੱਡੀ 'ਚ, ਗੁਡੀਅਰ ਦੇ ਟਾਇਰ ਹੈ ਨਵੇਂ, ਚੌਕੜਾ ਜੀ।
ਸਹੀ ਹੈ ਵੀਰੇ।
ਹਾਂਜੀ
ਤੇ ਬਾਈ ਘੈਂਟ ਕਾਰ ਆ ਯਾਰ ਹਨਾ।
ਅੰਦਰ ਸੀਟ ਕਵਰ ਵੀ ਵੀਰੇ ਨਾਲ ਦੇ ਜੋ ਕੰਪਨੀ ਨੇ ਮਰੂਤੀ ਨੇ ਨਾਲ ਕੇ ਦੇ ਵੀ ਲਾਏ ਉਹੀ ਹੈ ਜੀ।
ਠੀਕ ਹੈ,
ਉਦਾਂ ਹੀ ਲਫਾਫੇ ਪਏ ਆ ਕਾਰ ਦੇ ਉੱਪਰ ਚੜੇ ਵੇ, ਦੇਖੋ ਜੀ, ਉਹਨਾਂ ਦੇ ਇਦਾਂ ਹੀ ਪਈ ਹੈ ਜੀ।
ਠੀਕ ਹੈ ਵੀਰੇ।
ਮੈਟ ਵਗੈਰਾ 17 ਵਧੀਆ ਰੱਖ ਗੱਡੀ ਨੂੰ ਜੀ।
ਲਓ ਲਓ ਚੈੱਕ ਕਰੋ ਬਈ ਹਨਾ ਬਈ, ਵਧੀਆ ਮੈਟਿੰਗ ਵਗੈਰਾ ਹੋਈ ਹੋਈ ਹੈ।
ਹਾਂਜੀ, ਬੈਕ ਕੈਮਰਾ ਲੱਗਿਆ ਵਾ, ਕਾਰ ਨੂੰ ਸਕਰੀਨ ਲੱਗੀ ਵੀ ਜੀ।
ਇੰਜਨ ਗੇਅਰ ਵਧੀਆ ਵੀਰੇ ਕਾਰ ਦਾ ਪੂਰਾ।
ਇੰਜਣ ਵਧੀਆ, ਇੰਜਣਾਂ ਦੇ ਵੀਰੇ ਕਿਆ ਹੁੰਦਾ ਇਹਨਾਂ ਦੇ ਜੀ, ਮਰੂਤੀ ਦਾ ਇੰਜਣ ਹੈ, ਟੋਇਟਾ ਦੇ ਹੋ ਗਏ ਇਹਨਾਂ ਦੇ।
ਠੀਕ ਹੈ। ਤੇ ਓਨਰ ਫਸਟ ਸੀ।
ਓਨਰ ਫਸਟ ਹੈ ਵੀਰੇ, ਮੋਹਾਲੀ ਨੰਬਰ ਹੈ, ਇੰਸ਼ੋਰੈਂਸ ਪਈ ਹੈ ਕਾਰ ਦੀ, ਟਾਇਰ ਨਵੇਂ, 1 ਰੁਪਿਆ ਨਹੀਂ ਲਾਣਾ, ਡੀਜ਼ਲ ਪਾ ਕੇ ਕਾਰ ਚਲਾਣੀ ਹੈ ਜੀ।
ਸਰ ਰੇਟ ਕਿੰਨਾ ਦਾ ਰੇਟ?
ਰੇਟ ਵੀਰੇ 4.5 ਲੱਖ ਰੁਪਿਆ ਮੰਗਦੇ ਆ, 4,35,000 ਦੀ ਕਾਰ ਲਾਸਟ ਦੇ ਦੇਂਗੇ ਜੀ।
ਲਓ ਜੀ ਬਾਈ, ਠੀਕ ਹੈ,
50,000 ਕੀ ਤੇ ਵੀਰੇ ਐਕਸੈਸਰੀ ਲੱਗੀ ਵੀ ਕਾਰ, ਜੇ ਆਪਾਂ ਉਹ ਵੀ ਲੈਂਦੇ ਬਿਨ ਅਲੋਏ ਟਾਇਰਾਂ ਦੇ ਤਾਂ ਵੀ 4 ਲੱਖ ਦੇ ਘੱਟ ਨਹੀਂ ਮਿਲਦੀ 14 ਮਾਡਲ।
4 ਲੱਖ ਦੇ ਘੱਟ ਨਹੀਂ ਮਿਲਦੀ।
ਫਿਰ 50,000 ਦੇ ਅਲੋਏ ਟਾਇਰ ਲੱਗੇ ਹੋਏ ਆ ਜੀ ਗੱਡੀ ਨੂੰ, ਅੰਦਰ ਵਧੀਆ ਮੈਟ ਵਗੈਰਾ।
ਹੂੰ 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 ਲੋਨ ਹੋ ਜਾਊਗਾ?
ਲੋਨ ਹੋ ਜਾਏਗਾ ਵੀਰੇ, 3.5 ਲੱਖ ਦਾ ਲੋਨ ਹੋ ਜਾਏਗਾ ਜੀ।
ਠੀਕ ਹੈ, ਲੱਖ ਰੁਪਏ ਦੇ ਕੇ ਬਾਈ ਜੀ ਕਾਰ ਮਿਲ ਜਾਣੀ ਹੈ ਤੁਹਾਨੂੰ, ਠੀਕ ਆ ਵੀ ਘੱਟੋ ਘੱਟ ਲੱਖ ਰੁਪਏ ਡਾਊਨ ਪੇਮੈਂਟ ਦੇ ਦਿਓ, ਕਾਰ ਲੈ ਜਾਓ। ਅਗਲੀ ਆ ਗਈ ਬਾਈ ਪੋਲੋ ਆ ਗਈ ਆਪਣੇ ਲਈ, ਬੜੀ ਘੈਂਟ ਕਾਰ ਹੈ ਵੀ, ਇਹ ਦਾ ਕੋਈ ਛੱਡਦਾ ਹੀ ਨਹੀਂ ਬਾਈ ਹਨਾ।
ਹਾਂ, ਪੋਲੋਆਂ ਦੇ ਵੀਰੇ ਨਾਲ ਹੀ ਨਾਲ ਬੁੱਕ ਹੋ ਜਾਂਦੀ ਆ ਪੋਲੋ। ਘੱਟ ਬਜਟ ਵਾਲੀ ਕਾਰਾਂ ਵੀਰੇ, 2-2.5 ਲੱਖ ਵਾਲੀ ਕਾਰ ਤਾਂ ਖੜਦੀ ਨਹੀਂ ਹੈ ਜੀ।
ਸਹੀ ਗੱਲ ਹੈ ਵੀਰੇ। ਲਓ ਜੀ ਆਹ ਵਾਲੀ ਕਾਰ ਤੁਹਾਡੇ ਵਾਸਤੇ ਬਾਈ, ਲੋਨ ਵੀ ਹੋ ਜਾਊਗਾ, ਠੀਕ ਹੈ। ਮਾਡਲ ਕਿੰਨਾ ਵੀਰੇ?
ਵੀਰੇ 11, ਰਜਿਸਟ੍ਰੇਸ਼ਨ 12 ਦੀ ਹੈ ਜੀ, ਘੱਟ ਚੱਲੀ ਵੀ ਕਾਰ ਹੈ ਜੀ ਮੈਡਮ, ਇਹ ਲੇਡੀਜ਼ ਡਰਾਈਵ ਹੋਈ ਵੀ ਕਾਰ ਦੀ ਜੀ।
ਠੀਕ ਹੈ। ਅੱਛਾ, ਲੇਡੀ ਡਰਿਵਨ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ ਕਾਰ ਹੈਗੀ ਆ ਪੂਰੀ ਵਧੀਆ, ਆਪਾਂ ਕਹਿ ਦਈਏ ਬਾਈ ਇਹ ਤਾਂ ਵੀਰੇ ਟੈਂਕ ਹੀ ਕਹਿ ਦਈਏ, ਇੱਕ ਮਿੰਨੀ ਟੈਂਕ ਆ ਨਾ ਵੀਰੇ, ਬਹੁਤ ਬਿਲਡ ਕੁਆਲਿਟੀ ਹੁੰਦੀ ਹੈ ਘੈਂਟ ਕਾਰ ਦੀ, ਤੇ ਚੰਗੀ ਕਾਰ ਆ ਬਾਈ ਜੇ ਕਿਸੇ ਨੇ ਕਾਰ ਲੈਣੀ ਹੈ।
ਹਾਂ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ,
ਮਾਡਲ 11/12,
12, ਪੰਜਾਬ ਨੰਬਰ ਹੈ ਜੀ, ਫਸਟ ਓਨਰ ਕਾਰ ਹੈ ਜੀ, ਟਾਇਰ ਟੱਪਾ ਵਧੀਆ ਕਾਰ ਦਾ ਜੀ।
ਠੀਕ ਹੈ। ਲਓ ਜੀ PB02, ਕਿੰਨਾ ਰੇਟ ਹੈ?
ਹਾਂਜੀ ਹਾਂਜੀ। ਰੇਟ ਵੀਰੇ 2.5 ਲੱਖ ਰੁਪਇਆ ਮੰਗਦੇ ਆ ਜੀ।
2.5 ਲੱਖ ਡਿਮਾਂਡ ਹੈ।
ਹਾਂਜੀ ਹਾਂਜੀ।
ਓਕੇ, ਲਓ ਜੀ ਬਾਈ 2.5 ਲੱਖ ਡਿਮਾਂਡ ਆ, ਕੋਈ ਬਹੁਤੀ ਡਿਮਾਂਡ ਵੀ ਹੈ ਨਹੀਂ ਬਾਈ ਹਨਾ, ਜਾਇਜ਼ ਜਿਹਾ ਰੇਟ ਹੈ।
ਵਧੀਆ ਕਾਰ, ਚੱਲੀ ਵੀ ਘੱਟ ਹੈ ਜੀ।
ਸਹੀ ਗੱਲ ਹੈ ਬਾਈ।
ਹਾਂਜੀ।
ਤੇ ਬਾਈ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ। ਤੇ ਅਗਲੀ ਆ ਗਈ ਬਾਈ ਆਪਣੇ ਲਵੇ ਕਰੋਲਾ, ਆਏ ਹਾਏ ਹਾਏ ਕਹਿਰ, ਨਵੇਂ ਲਾਏ,
ਕਰੋਲਾ ਅਲਟਿਸ ਜੀ, ਨਵੇਂ ਜੀ, ਨਵੇਂ ਨਿਊ ਬ੍ਰਾਂਡ ਲਾਏ ਹੈ ਜੀ, ਕੋਈ ਪੁਰਾਣੇ ਨਹੀਂ ਆ, ਬੰਦ ਜੀ।
ਡੱਬਾ ਬੰਦ ਨੇ ਵੀਰੇ, ਡੱਬਾ ਬੰਦ ਠੀਕ ਹੈ। ਲਓ ਬਾਈ ਮਿੱਤਰੋ ਆਹ ਵਾਲੇ ਲਾਏ ਹਨਾ ਬਈ, ਚੈੱਕ ਕਰੋ ਵੀ ਬਹੁਤ ਘੈਂਟ ਲੱਗਦੇ ਨੇ ਬਈ ਕਾਰ ਨੂੰ ਪਾਏ ਹੋਏ। ਤੇ ਕਰੋਲਾ ਕਾਰ ਹੈਗੀ, ਮਾਡਲ ਵੀਰੇ ਕਿੰਨਾ ਹੈ?
ਮਾਡਲ ਵੀਰੇ 12 ਮਾਡਲ ਹੈ ਜੀ।
ਅੱਛਾ, ਓਨਰ?
ਹਾਂਜੀ। ਓਨਰ ਵੀਰੇ ਸੈਕਿੰਡ, ਮੋਹਾਲੀ ਦਾ ਨੰਬਰ ਹੈ ਜੀ।
ਠੀਕ ਹੈ।
ਹਾਂਜੀ, ਸੀਟ ਕਵਰ ਵਗੈਰਾ ਸਾਰੇ ਵਧੀਆ ਕਾਰ ਦੀ, ਇੰਜਣ ਗੇਅਰ ਦੀ ਕਾਰ ਬਹੁਤ ਵਧੀਆ ਹੈ ਜੀ।
ਕੰਡੀਸ਼ਨ ਦੀ? ਠੀਕ ਹੈ ਵੀਰੇ।
ਹਾਂਜੀ, ਟੌਪ ਮਾਡਲ ਹੈ ਜੀ।
ਹੂੰ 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 ਅੱਛਾ, ਕਿੰਨਾ ਕੁ ਰੇਟ ਹੈ ਇਹਦਾ ਵੀਰੇ?
ਹਾਂਜੀ। ਵੀਰੇ ਇਹਦਾ 3,90,000 ਰੁਪਇਆ ਦੇ ਆ ਜੀ, ਲਾਸਟ ਇਹਨੂੰ 3,80,000 ਦੀ ਦੇ ਦੇਂਗੇ, 3,80,000 ਦੀ ਲਾਸਟ ਲੱਗ ਜਾਈ ਤੇ ਘੱਟ ਨਹੀਂ ਹੋਣੀ ਵੀਰੇ।
380 ਦੀ। ਓਕੇ,
ਵੀਰੇ, ਆਪਣੀ ਕਾ ਹਰੇਕ ਕਾਰ ਦੇ ਉੱਪਰ ਵੀਰੇ 50,000 ਰੁਪਇਆ ਐਕਸਟਰਾ ਲੱਗਿਆ ਵੀ ਹੁੰਦਾ ਜੀ ਅਲੋਏ ਟਾਇਰਾਂ ਦਾ ਜੀ।
ਠੀਕ ਹੈ।
ਹਾਂਜੀ
ਤੇ ਬਾਈ ਦੇਖੋ ਕਾਰ ਬਹੁਤ ਸੋਹਣੀ ਹੈ, ਬਾਕੀ ਟੋਯੋਟਾ ਦੀ ਕਾਰ ਆ ਬਾਈ, ਇੰਜਨ ਗੇਅਰ ਤਾਂ ਇਹਦਾ ਬਸ ਪੁੱਛੋ ਹੀ ਨਾ, ਇੰਨਾ ਘੈਂਟ ਹੁੰਦਾ। ਅਗਲੀ ਆ ਗਈ ਆਪਣੇ ਲਈ ਵੀਰੇ ਏ ਸੈਂਟ, ਲਓ ਇੱਕ ਹੋਰ ਲਿਆਂਦੀ।
ਹਾਂਜੀ, ਇਹ ਸੈਂਟੀਕੋਟ ਯਾਰ ਜੀ।
ਤੇ ਬਾਈ ਚੰਡੀਗੜ੍ਹ ਨੰਬਰ ਦੀ ਕਾਰ ਹੈ ਨਾ। ਆਪਾਂ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਆ ਕਿ ਬਾਈ ਇਹ ਵਾਲੀ ਕਾਰ ਮੰਤਰੀਆਂ ਸੰਤਰੀਆਂ ਦੀ, ਬਹੁਤ ਫਿਲਮੀ ਐਕਟਰਾਂ ਦੀ ਤੇ ਬਾਕੀ ਹੋਰ ਬਹੁਤ ਮਿੱਤਰਾਂ ਦੀ ਯਾਦਾਂ ਜੁੜੀਆਂ ਹੁੰਦੀਆਂ ਕਾਰਾਂ ਨਾਲ।
ਹਾਂਜੀ
ਬਹੁਤ ਵਧੀਆ ਕਾਰਾਂ ਨੇ ਬਾਈ, ਤੇ ਮਤਲਬ ਪੁਰਾਣੇ ਟਾਈਮ ਦੀ ਯਾਦ ਕਰਾਉਂਦੀਆਂ ਕਾਰਾਂ ਇਹ।
10 ਮਾਡਲ ਹੈ, ਫਸਟ ਓਨਰ ਕਾਰ ਹੈ ਜੀ, ਵਧੀਆ ਕਾਰ ਹੈ।
ਫਸਟ ਓਨਰ, 10 ਮਾਡਲ, ਨੰਬਰ ਕਿੱਥੇ ਦਾ?
ਹਾਂਜੀ ਹਾਂਜੀ। ਨੰਬਰ ਚੰਡੀਗੜ੍ਹ ਜੀ।
ਚੰਡੀਗੜ੍ਹ ਦਾ, ਠੀਕ ਹੈ।
ਹਾਂਜੀ।
ਰੇਟ ਇਹਦਾ
ਰੇਟ ਵੀਰੇ ਲਾਸਟ ਦੇ ਦੇ 1,60,000 ਦੀ ਜੀ।
1,60,000 ਦੀ।
ਹਾਂਜੀ।
ਲੈ ਵੀ ਮਿੱਤਰੋ, 1,60,000 ਚ ਪੂਰੀ ਕਬੂਤਰੀ ਵਰਗੀ ਕਾਰ ਆ ਜਿਹੜੀ ਤੁਹਾਨੂੰ ਆਪਾਂ ਦੇਤੀ।
ਵਰਗੀ। ਹਾਂਜੀ।
ਆਹ ਵਾਲੀ ਕਾਰ ਆ ਗਈ ਆਪਣੇ ਲਵੇ ਅਗੇਨ ਵੈਂਟੋ ਵੀਰੇ, ਇਹ ਮਾਡਲ?
ਇਹ ਵੀਰੇ 12 ਜੀ, ਰਜਿਸਟ੍ਰੇਸ਼ਨ 13 ਦੀ ਹੈ, ਫਸਟ ਓਨਰ ਕਾਰ ਹੈ, ਪੰਜਾਬ ਨੰਬਰ ਹੈ ਜੀ।
ਇਹ 12, ਪੰਜਾਬ ਨੰਬਰ ਦੀ।
ਹਾਂਜੀ, ਵਧੀਆ ਕਾਰ ਹੈ ਜੀ।
ਲੈ ਵੀ ਮਿੱਤਰੋ, ਪੰਜਾਬ ਨੰਬਰ ਦੀ ਪੂਰੀ ਘੈਂਟ ਕਾਰ ਆ ਬਾਈ, ਚੈੱਕ ਕਰੋ ਬਾਈ। ਬਿਲਡ ਕੁਆਲਿਟੀ ਪੱਖੋਂ ਨਜ਼ਾਰੇ ਨੇ ਇਹ ਕਾਰਾਂ ਦੇ ਹਨਾ।
ਬਿਲਕੁਲ ਬਿਲਕੁਲ ਜੀ।
ਬਾਕੀ ਮਿੱਤਰਾਂ ਨੂੰ ਪਤਾ ਜੀ ਨਾ ਰੱਖੀ ਹੋਈ ਆ ਵੀ ਹਨਾ, ਚਲ ਕਹਿਣਾ ਤਾਂ ਕਾਹਨੂੰ ਹੈ ਵੀ ਕੰਧ ਤੇ ਮਾਰੋ ਚਾਹੇ ਹਨਾ, ਕੰਧ ਦਾ ਵਿਗੜੂ, ਇਹਦਾ ਨਹੀਂ ਵਿਗੜਦਾ।
ਆਪ ਚਲਾਉਂਦਾ, ਮੈਂ ਖੁਦ ਚਲਾਉਂਦਾ, ਇਹਨਾਂ ਨੂੰ ਵੀ ਬਾਕਸ ਵੈਗਨ ਹੀ ਚਲਾਉਂਦਾ ਖੁਦ ਜੀ। ਹਾਂ ਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਬਾਈ, ਬਹੁਤ ਘੈਂਟ ਕਾਰ ਆ, ਜੇ ਕਿਸੇ ਨੇ ਕਾਰ ਲੈਣੀ ਹੈ। ਰੇਟ ਵੀਰੇ ਕਾਰ ਦਾ?
ਇਹਦੇ ਵੀਰੇ ਲਾਸਟ ਦੇ ਦੇ 2,85,000 ਦੀ ਜੀ। 85,000 ਦੀ ਡੀਜ਼ਲ ਦੀ ਕਾਰ ਹੈ ਜੀ, ਵਧੀਆ ਕਾਰ ਹੈ, 2 ਲੱਖ ਰੁਪਏ ਦਾ ਲੋਨ ਹੋ ਜਾਏਗਾ ਵੀਰਾ।
2,85,000 ਦੀ। ਲੈ ਬਾਈ, 85,000 ਦੇ ਕੇ ਕਾਰ ਲੈ ਜਾਓ ਮਿੱਤਰੋ। ਤੇ ਵੀਰੇ ਇੱਕ ਗੱਲ ਹੋਰ ਹਨਾ, 2,85,000 ਰੇਟ ਦਾ ਤੁਹਾਨੂੰ ਕਹਿਤਾ, ਆਪਾਂ ਨੂੰ ਇਹ ਕਾਰ ਤੇ ਆਫਰ ਚਾਹੀਦੀ ਆ, ਆਪਾਂ ਨੂੰ ਲਾਏ ਨਹੀਂ ਪਸੰਦ ਹੈਗੇ ਇਹ ਲਾਏ ਦੇ
ਹਾਂਜੀ ਹਾਂਜੀ। ਅੱਛਾ, ਲਾਏ ਨਵੇਂ ਚੇਂਜ ਕਰਾਣੇ, ਉਹ ਜਿਹੇ ਲਾਏ ਪਵਾ ਦਈਏ ਫਿਰ ਕਰੋਲਾ ਵਰਗੇ, ਇਹੋ ਜਿਹੇ ਪਵਾ ਦਾਂਗੇ ਵੀਰੇ।
ਬਾਈ। ਹਾਂ, ਆਹ ਪਵਾ ਦਿਓ, ਇਹਦੇ ਨਾਲ ਦੇ ਪਵਾ ਦਿਓ। ਠੀਕ ਹੈ।
ਹਾਂ ਜੀ।
ਲੈ ਵੀ ਮਿੱਤਰੋ, ਆਹ ਵਾਲੇ ਲਾਏ ਪਏ।
ਆ ਲੋਏ ਪਵਾ ਕੇ ਥੋੜਾ ਵੀਰੇ ਫਿਰ ਰੇਟ ਵੀ ਵੱਧ ਜਾਣਾ ਥੋੜਾ ਜਿਹਾ ਕਰਦਾ,
ਨਾ ਨਾ, ਛੱਡੋ ਪਰਾਂ, ਕੀ ਕਰਨਾ।
ਥੋੜਾ ਜਿਹਾ ਵਧਣਾ ਪੈਣਾ ਵੀਰ। ਲੋਏ ਵੀ ਅੱਜ ਕੱਲ੍ਹ ਨਵੇਂ ਇਕੱਲੇ ਲੋਏ 35,000 ਦੇ ਆ ਜੀ, ਜੇ ਟਾਇਰ ਪਵਾ ਦੇ 50,000 ਤੇ ਜਾਂਦੇ ਆ ਜੀ।
ਉਹ ਕੋਈ ਗੱਲ ਨਹੀਂ, ਇੱਕ ਚੋਂ ਨਾ ਕਮਾਇਓ, ਇੱਕ ਚੋਂ ਨਾ ਕਮਾਇਓ।
ਚੱਲ ਕਵਾਣੇ ਪਵਾ ਦਾਂਗੇ, ਲੋਏ ਪਵਾ ਦੇਂਗੇ।
ਠੀਕ ਹੈ, ਚਲੋ ਬਾਈ ਠੀਕ ਹੈ।
ਹਾਂਜੀ, ਲੋਏ ਪਵਾ ਦੇਂਗੇ।
ਤੇ ਇਹ ਆਫਰ ਤੁਹਾਡੇ ਵਾਸਤੇ ਹੈ। ਅਗਲੀ ਕਾਰ ਆਪਣੇ ਲਈ ਆ ਗਈ ਬਲੀਨੋ ਬਾਈ, ਇਹ ਵੀ ਕਾਰ ਬਹੁਤ ਸੋਹਣੀ ਹੈਗੀ ਨਾ ਵੀਰੇ।
ਹਾਂਜੀ।
ਇਹ ਮਾਡਲ?
ਇਹ ਵੀਰੇ 15 ਮਾਡਲ ਹੈ ਜੀ।
ਹਾਂਜੀ, ਤੇ ਕੰਡੀਸ਼ਨ ਦੀ ਓਕੇ ਆ?
ਹਾਂਜੀ। ਕੰਡੀਸ਼ਨ ਵੀਰੇ ਓਕੇ ਹੈ ਕਾਰ ਦੀ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਬਾਈ, ਕਾਰ ਚੈੱਕ ਕਰੋ ਬਾਈ, ਕਾਰ ਬਹੁਤ ਸੋਹਣੀ ਹੈ ਬਾਈ। ਉਧਰੋਂ ਦਿਖਾਊਗਾ ਤੁਹਾਨੂੰ ਕਾਰ ਅੰਦਰੋਂ।
ਫਿਊਚਰ ਫਿਊਚਰ ਵਧੀਆ ਕਾਰ ਮਾ ਜੀ।
ਠੀਕ ਹੈ, ਦਿਖਾ ਦੇ ਬਾਈ ਅੰਦਰੋਂ।
ਹਾਂਜੀ
ਠੀਕ ਹੈ ਵੀਰੇ।
ਹਾਂਜੀ, 15 ਮਾਡਲ ਹੈ ਵੀਰੇ, ਵਧੀਆ ਕਾਰ ਹੈ ਜੀ।
ਹਾਂਜੀ, ਕਿੰਨਾ ਰੇਟ ਹੈ ਇਹਦਾ?
ਹਾਂਜੀ। ਇਹ ਵੀਰੇ 4,70,000 ਰੁਪਇਆ ਕਹਿੰਦੇ ਆ ਜੀ। ਹਾਂਜੀ, ਵਧੀਆ ਕਾਰ ਹੈ, ਇੰਜਨ ਗੇਅਰ ਦੀ ਗੱਡੀ ਵਧੀਆ, ਟਾਇਰ ਨਵਾਂ, CH ਹੈ ਜੀ।
4,70,000। ਠੀਕ ਹੈ। ਨੰਬਰ ਕਿੱਥੇ ਦਾ ਸੀ? ਚੰਡੀਗੜ੍ਹ ਨੰਬਰ।
ਹਾਂਜੀ
ਠੀਕ ਹੈ ਵੀਰੇ। ਲਓ ਜੀ ਬਾਈ, ਚੈੱਕ ਕਰੋ ਬਾਈ, ਬਹੁਤ ਘੈਂਟ ਕਾਰਾਂ ਨੇ ਤੇ ਬਾਈ ਉਰੋਂ ਕਾਰਾਂ ਤੁਹਾਨੂੰ ਬਹੁਤ ਵਧੀਆ ਮਿਲਣਗੀਆਂ। ਠੀਕ ਆ, ਬੇਝਿਜਕ ਹੋ ਕੇ ਆਓ ਟਰਾਈ ਸਿਟੀ ਕਾਰ ਮੋਹਾਲੀ।
ਹਾਂਜੀ। ਹਰੇਕ ਤਰ੍ਹਾਂ ਦਾ ਬਜਟ ਕੀ ਕਾਰ ਹੈ ਜੀ।
ਹਾਂ,
ਜ਼ਿਆਦਾ ਪੈਸਿਆਂ ਵਾਲੀ ਲੈਣੀ ਜ਼ਿਆਦਾ ਪੈਸਿਆਂ ਵਾਲੀ ਵੀ ਹੈ, ਛੋਟੇ ਘੱਟ ਪੈਸਿਆਂ ਵਾਲੀ ਲੈਣੀ ਘੱਟ ਪੈਸਿਆਂ ਵਾਲੀ ਵੀ ਹੈ ਜੀ।
ਵਿਸਟਾ ਸਾਰਾ ਕੁਝ ਹੈ ਯਾਰ ਆਪਣੇ।
ਹਾਂਜੀ
ਵਿਸਟਾ ਆ ਗਈ ਆਪਣੇ ਲਈ।
ਹਾਂਜੀ। ਇੰਡੀਕਾ ਵਿਸਟਾ ਜੀ।
ਹਾਂਜੀ, ਮਾਡਲ?
ਮਾਡਲ ਵੀਰੇ 10 ਮਾਡਲ ਹੈ, ਸਵਿਫਟ ਦੇ ਇੰਜਨ ਵਾਲੀ ਹੈ, ਕੁਆਟਰ ਜੈਟ ਜੀ।
ਅੱਛਾ, ਉਹ ਹੈ ਕੁਆਟਰ ਜੈਟ।
ਹਾਂ ਉਹ ਹੈ ਜੀ। ਹਾਂ ਜੀ, ਕੁਆਟਰ ਜੈਟ ਹੈ ਜੀ, ਗੱਡੀ ਵਧੀਆ ਜੀ।
ਠੀਕ ਹੈ ਬਾਈ, ਦਿਖਾਊਗਾ ਅੰਦਰੋਂ ਕੁਆਟਰ ਜੈਟ ਇੰਜਨ ਪੂਰੀ ਬਾਈ, ਲੋਹਾ ਹੈ ਵੀ,
ਕਹਿਣਾ ਬਿਲਡ ਕੁਆਲਿਟੀ ਹੈ ਕਹਿਣਾ ਤੁਹਾਡੇ। ਹਾਂ ਜੀ, ਸਵਿਫਟ ਦਾ ਇੰਜਨ ਹੈ ਕਾਰ 'ਚ, ਸਵਿਫਟ ਦੇ ਇੰਜਨ ਵਾਲੀ ਕੁਆਟਰਾ ਜੈਟ ਆ।
ਟਾਟਾ ਨੇ ਸਾਰਾ ਲੋਹਾ ਇੰਨਾ ਤੇ ਲਾਤਾ ਬਾਈ ਹਨਾ।
ਹਾਂ ਜੀ। ਪੰਜਾਬ ਨੰਬਰ ਕਾਰ ਹੈ ਜੀ, ਇਹ ਗੱਡੀ ਦੇ ਦੇਂਗੇ ਆਪਾਂ। 10 ਮਾਡਲ ਹੈ, ਓਨਰ ਹੈ, 1,20,000 ਦੀ ਕਾਰ ਲਾਸਟ ਮਿਲ ਜੇਗੀ। 20,000 ਦੀ ਜੀ।
1,20,000 ਚ ਬਾਈ ਸਵਿਫਟ ਚ ਆਉਂਦਾ ਇੰਜਨ ਜਿਹੜਾ ਉਹੀ ਹੈ
ਕਿਆ ਉਹੀ ਹੈ ਜੀ, 20 22 ਦੀ ਐਵਰੇਜ ਹੈ, ਡੀਜ਼ਲ ਕਾਰ ਹੈ ਜੀ। ਕੀ ਆਤਾ ਹੈ ਵੀਹ
ਹੂੰ ਹੂੰ ਬਾਈ, ਬਹੁਤ ਰੇਟ 'ਚ ਹੈ ਬਾਈ, 1,20,000 ਚ ਕੁਝ ਨਹੀਂ ਆਉਂਦਾ ਬਾਈ, ਪਾਸਿੰਗ ਪੂਸਿੰਗ ਹੈਗੀ ਆ।
ਰੇਟ 'ਚ। ਹਾਂਜੀ, ਪਾਸਿੰਗ ਹੈਗੀ ਪੰਜਾਬ ਨੰਬਰ। ਇਹ ਆ ਗਈ ਵੀਰੇ 14 ਮਾਡਲ ਆ ਵੀ ਡਿਮਾਂਡਾਂ ਤੇ ਆਈਆਂ ਕਾਰਾਂ ਘੱਟ
ਇਹ ਆਪਾਂ ਵੇਚ ਲਿਆ ਇਹ ਪਹਿਲਾਂ,
ਪਹਿਲਾਂ ਵੇਚ ਲੀਆਂ, ਚਾਰ ਵਿਕ ਲੀਆਂ, ਫੇਰ ਵੀ ਇੰਡੀਗੋ ਕੇ ਫੋਨ ਆਈ ਜਾਂਦੇ।
ਉਦੋਂ ਮਤਲਬ 15 16 ਮਾਡਲ ਸੀ ਨਾ ਆਪਣੇ ਪਹਿਲਾਂ।
ਹਾਂ, ਇਹ ਫੋਨ ਆਈ ਜਾਂਦੇ ਇੰਡੀਗੋ ਤੇ, ਫਿਰ ਤਾਂ ਕਰਕੇ ਦੁਬਾਰੇ ਲਈਆਂ ਜੀ।
ਉਹ ਵੀਰੇ ਘੱਟ ਬਜਟ ਦੀ ਕਾਰਾਂ ਨੇ
ਹਾਂ ਜੀ, ਹਾਂ ਬਿਲਕੁਲ ਜੀ। ਵੀਰੇ ਇਹ ਦੇਖੋ ਹੁਣ ਤੇ
ਵਰਗੀ ਬਾਈ, ਚੈੱਕ ਕਰੋ। ਓਕੇ ਵੀਰੇ,
ਟੌਪ ਮਾਡਲ ਹੈ, ਸੈਂਟਰ ਲੌਕਿੰਗ ਵਾਲੀ, ਉਹ ਟੌਪ ਮਾਡਲ ਹੈ, ਸਾਰੀ ਪਾਵਰ ਹੈ ਕਾਰ ਜੀ।
ਅੱਛਾ ਠੀਕ ਹੈ ਵੀਰੇ।
ਇੰਜਣ ਗੇਅਰ ਵਧੀਆ ਕਾਰ ਦਾ ਜੀ।
ਲਓ ਜੀ ਬਾਈ, ਇਹਦੇ ਤਾਂ ਆਪਾਂ ਮਾਰ ਵੀ ਨਹੀਂ ਸਕਦੇ, ਸੱਟ ਆਪਦੀ ਲੱਗਦੀ ਹੈ।
ਹਾਂ, 14 ਮਾਡਲ ਹੈ, 1,65,000 ਦੀ ਕਾਰ ਦੇ ਦੇਂਗੇ ਜੀ।
1,65,000 ਚ ਬਾਈ 14 ਮਾਡਲ ਕਾਰ ਹੈ। ਨੰਬਰ ਤੁਹਾਡਾ ਕਿੱਥੇ ਦਾ?
ਇੰਡੀਗੋ CH ਆ, ਗੱਡੀ ਵੀ CS ਹੈ, ਇੰਡੀਗੋ CS।
ਚੰਡੀਗੜ੍ਹ ਦਾ ਬਾਈ। ਠੀਕ ਹੈ। ਆਹ ਵੀਰੇ ਡਿਜ਼ਾਇਰ।
ਆਹ ਹੈ ਵੀਰੇ 13 ਮਾਡਲ ਹੈ ਜੀ।
ਹਾਂਜੀ, ਕੰਡੀਸ਼ਨ ਓਕੇ।
ਹਾਂਜੀ, ਕੰਡੀਸ਼ਨ ਓਕੇ ਹੈ ਜੀ।
ਠੀਕ ਹੈ।
ਹਾਂ, ਗੱਡੀ ਵਧੀਆ ਜੀ ਇਹਨਾਂ ਦੀ।
ਇਹ ਡੀਜ਼ਲ ਪੈਟਰੋਲ ਵੀਰੇ ਕਿਹੜਾ ਮਾਡਲ ਸੀ?
ਡੀਜ਼ਲ ਜੀ, ਡੀਜ਼ਲ। ਇਹ ਵੀਰੇ 13, ਹਾਂ, ਪਹਿਲੇ ਨਾਂ ਦੀ।
13। ਓਨਰ ਪਹਿਲੇ ਨਾਂ ਦੀ। ਓਕੇ, ਲਓ ਜੀ ਬਾਈ, ਇਹਦੇ ਤੇ ਵੀਰੇ ਲੋਨ ਕਿੰਨਾ ਕੁ ਹੋ ਜਾਊਗਾ?
ਇਹਦੇ ਵੀਰੇ 13 ਮਾਡਲ ਦੇ 280 ਜੋ ਮੰਨ ਕੇ ਚਲੋ, 270 80, ਪੌਣੇ 3 ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ।
ਠੀਕ ਹੈ। ਕਿੰਨੇ ਦੀ ਕਾਰ ਹੈ ਇਹ?
ਇਹ ਵੀਰੇ ਕਾਰ 3.5 ਲੱਖ ਰੁਪਏ ਲਾਸਟ ਦੇ ਦੇਂਗੇ ਜੀ। ਹਾਂਜੀ
ਓਕੇ, ਮਤਲਬ ਵੀ ਅਰਾਊਂਡ ਲੱਖ ਰੁਪਏ ਦੇ ਗੇਟ ਤੇ ਕਾਰ ਮਿਲ ਜਾਣੀ ਹੈ।
ਹਾਂ ਜੀ, ਹਾਂ ਹਾਂਜੀ, ਬਿਲਕੁਲ ਜੀ।
ਠੀਕ ਹੈ ਵੀਰੇ। ਲਓ ਜੀ, ਲੱਖ ਰੁਪਏ ਦੇ ਕੇ ਕਾਰ ਮਿਲ ਜੂ ਇਹ। ਠੀਕ ਹੈ।
ਆ ਜੀ
ਅਗਲੀ ਅਗੇਨ ਡਿਜ਼ਾਇਰ ਆ ਗਈ ਤੁਹਾਡੇ ਵਾਸਤੇ।
ਹਾਂਜੀ, ਇਹ Petrol ਦੀ ਵੀਰੇ, ਇਹ ਡੀਜ਼ਲ ਦੀ, ਇਹ ਪੈਟਰੋਲ ਦੀ।
ਇਹ ZD? ਅੱਛਾ, ਡੀਜ਼ਲ ਤੇ ਪੈਟਰੋਲ ਦੋਨੇ ਹੈਗੀਆਂ।
ਹਾਂਜੀ, ਕਾਰ ਹੈ ਇਹ ਵੀ। ਇਹ ਮਾਡਲ ਵੀਰੇ ਟੌਪ ਹੈ, ZXI, ਸਭ ਤੇ ਟੌਪ।
ਠੀਕ ਹੈ। ਚੰਡੀਗੜ੍ਹ ਨੰਬਰ ਹੈ ਕਿ ਮੋਹਾਲੀ?
ਹਾਂ, ਚੰਡੀਗੜ੍ਹ ਨੰਬਰ ਹੈ ਜੀ, ZXI model ਹੈ ਜੀ, ਟੌਪ ਏਅਰ ਬੈਗਾਂ ਵਾਲਾ ਜੀ, ਸਟੀਅਰਿੰਗ ਮਾ ਕੰਟਰੋਲ ਬਟਨ ਜੀ।
ਠੀਕ ਹੈ। ਹੂੰ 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 ਲਓ ਬਾਈ, ਚੈੱਕ ਕਰੋ ਬਾਈ, ਬਹੁਤ ਸੋਹਣੀ ਕਾਰ ਹੈ ਯਾਰ, ਹਨਾ।
ਘੱਟ ਚਲੀ, 65,000 ਚਲੀ ਵੀ ਕਾਰ ਵੀ 65।
65,000।
ਹਾਂਜੀ, ਟੌਪ ਮਾਡਲ ਹੈ, ਕੰਪਨੀ ਦੇ ਲੋਏ ਹੈ ਜੀ।
ਠੀਕ ਹੈ। ਰੇਟ
ਇਹ ਵੀਰੇ 3,70,000 ਦੀ ਹੈ ਜੀ।
370।
ਹਾਂਜੀ, ਲਾਸਟ ਮਿਲੂਗੀ 3,70,000 ਦੀ ਜੀ।
ਠੀਕ ਹੈ। ਲਓ ਜੀ ਬਾਈ, 3,70,000 ਚ ਕਾਰ ਮਿਲ ਜੂ।
ਹਾਂਜੀ,
ਅਰਾਊਂਡ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਲੱਖ ਰੁਪਏ ਦੇ ਕੇ ਕਾਰ ਤੇ ਲੋਨ ਹੋ ਜੂ। ਠੀਕ ਹੈ ਵੀਰੇ।
ਲੋਨ ਹਾਂਜੀ ਹੋ ਜਾਏਗਾ ਜੀ।
ਤੇ ਅਗਲੀ ਆ ਗਈ ਆਪਣੇ ਲਵੇ ਏਸੈਂਟ।
ਏਸੈਂਟ ਜੀ, ਪੰਜਾਬ ਨੰਬਰ, ਉਹ ਚੰਡੀਗੜ੍ਹ ਨੰਬਰ ਹੈ। ਪੰਜਾਬ ਚੰਡੀਗੜ੍ਹ ਨੰਬਰ ਲੈ ਲਓ ਚਾਹੇ ਪੰਜਾਬ ਨੰਬਰ ਲੈ ਲਓ ਜੀ।
ਠੀਕ ਹੈ। ਲਓ ਜੀ, ਪੰਜਾਬ ਵਾਲੇ ਪੰਜਾਬ ਵਾਲੀ ਲੈ ਸਕਦੇ ਹੋ ਕਾਰ। ਇਹ ਵੀਰੇ ਮਾਡਲ?
ਹਾਂਜੀ, ਇਹ ਵੀਰੇ 10 ਹੈ, ਦੋਨੇ ਏਸੈਂਟਾਂ 10 ਮਾਡਲ ਨੇ ਜੀ।
ਠੀਕ ਹੈ, 10 ਮਾਡਲ ਕਾਰ ਆ ਬਾਈ।
ਹਾਂਜੀ,
ਓਨਰ ਫਸਟ ਸੈਕਿੰਡ?
ਸੈਕਿੰਡ ਜੀ, ਉਹ ਫਸਟ ਹੈ ਜੀ।
ਠੀਕ ਹੈ। ਚੱਲੀ ਲੱਖ ਤੋਂ ਥੱਲੇ ਵੱਧ ਹੈ।
ਇਹ ਚੱਲੀ ਵੀ 82 83,000 ਚੱਲੀ ਵੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ,
ਲਓ ਬਾਈ, ਸੋਹਣੀ ਕਾਰ ਆ ਯਾਰ, ਚੈੱਕ ਕਰ ਲਓ।
ਟਾਇਰ ਨਵੇਂ ਆ ਚਾਰੇ ਗੱਡੀ ਦੇ, ਨਿਊ ਬ੍ਰਾਂਡ ਟਾਇਰ ਹੈ ਜੀ।
ਇਹ ਜੋ ਫੀਲਿੰਗ ਹੀ ਹੋਰ ਆਉਂਦੀ ਹੈ ਵੀਰੇ ਨਾ ਕਾਰ ਦੀ, ਐਨ ਇੱਕ ਪਲੇਨ ਦੀ ਕਾਰ ਨਹੀਂ, ਪਲੇਨ ਦੀ।
ਹਾਂ ਜੀ, ਹਾਂ, ਚਲਾਣ ਦੀ ਬਿਲਕੁਲ। ਫਰੰਟ ਸ਼ੀਸ਼ੇ ਤੱਕ ਕੇ ਨਾਲ ਕੇ ਕਾਰ ਦੇ ਹੈ ਜੀ, ਓਕੇ ਦੇ ਨਾਲ ਦੇ ਹੈ ਜੀ ਕਾਰ ਦੇ ਜੀ।
ਅੱਛਾ, ਫਰੰਟ ਸ਼ੀਸ਼ਾ ਵੀ ਨਾਲ ਹੈ। ਠੀਕ ਹੈ। ਕਿੰਨਾ ਰੇਟ ਹੈ ਇਹਦਾ?
ਇਹ ਵੀਰੇ ਲਾਸਟ ਦੇ ਦਾਂਗੇ 1 ਲੱਖ 45,000 ਦੀ ਜੀ। ਹਾਂਜੀ
1,45,000 ਤੇ 10 ਮਾਡਲ ਕਾਰ ਆ ਬਾਈ, ਵਿੰਟੇਜ ਟਾਈਪ ਕਾਰ ਆ ਜਾਂਦੀ ਹੈ, ਠੀਕ ਹੈ।
ਲੈ
ਹੁਣ ਤੁਸੀਂ ਆਉਣ ਵਾਲੇ 5-4 ਸਾਲਾਂ ਬਾਅਦ ਭਾਲੋਗੇ ਵੀ ਆਹ ਕਾਰ ਮਿਲ ਜੇ।
ਬਿਲਕੁਲ ਵੀਰੇ, ਵੀ ਦੇਖੋ ਆਪਣੇ ਕੋਲ ਤਾਂ 5 ਲੱਖ, 1 ਲੱਖ, 1.25 ਲੱਖ ਸਾਰੇ ਬਜਟ ਦੀਆਂ ਕਾਰਾਂ ਜੀ।
ਹਾਂ ਬਈ, ਆਹ ਵਾਲੀ ਕਾਰ ਤੁਸੀਂ ਕਿਸੇ ਨੇ ਲੈਣੀ ਹੈ, ਲੈ ਕੇ ਸਾਂਭ ਲਓ ਬਈ, ਹਨਾ, ਫਿਰ ਮੁੜ ਕੇ ਵੇਚਿਓ ਨਾ।
ਵਿੱਚ। ਹਾਂ ਜੀ, ਮਿਲਨੇ ਨਹੀਂ ਵੀਰੇ, ਪੈਟਰੋਲ ਦੀ ਕਾਰਾਂ ਨਾਲੇ।
ਹਾਂ, ਇਹ ਮਿਲਣੀਆਂ ਨਹੀਂ ਇਹੋ ਜਿਹੀਆਂ ਚੀਜ਼ਾਂ। ਜਿਹੜੇ ਪੁਰਾਣੀਆਂ ਕਾਰਾਂ ਨੂੰ ਸਾਂਭਦੇ ਨੇ ਉਹਨਾਂ ਨੂੰ ਗੱਲ ਕਰਦੇ ਆ ਵੀਰੇ, ਹਨਾ।
ਬਿਲਕੁਲ ਬਿਲਕੁਲ ਜੀ,
ਬਾਕੀ ਬਾਈ ਤੁਹਾਡੀ ਇੱਛਾ, ਜਿਹੜੀ ਲੈਣੀ ਹੈ ਤੁਸੀਂ ਕਾਰ ਲੈ ਸਕਦੇ ਹੋ।
ਲੈ ਸਕਦੇ ਆ ਜੀ।
ਇੱਕ ਆਪਣੀ ਆਹ ਵਾਲੀ ਕਾਰ ਆਪਾਂ ਦਿਖਾ ਦਈਏ, ਇਹ Honda Civic।
ਇਹ ਹਾਂਜੀ, Honda Civic petrol 9 ਮਾਡਲ ਜੀ।
ਲੈ ਬਾਈ, ਆਹ ਵਾਲੀ ਕਾਰ ਕਿਹਨੂੰ ਕਿਹਨੂੰ ਪਸੰਦ ਆ ਬਾਈ, ਕਮੈਂਟ ਕਰਕੇ ਤੁਸੀਂ ਦੱਸੋ।
ਇਹ ਜਹਾਜ਼ ਹੈ ਵੀਰੇ ਜਮਾਂ ਹੀ, ਹਾਂ ਬਹੁਤ ਭੱਜਦੀਆਂ।
ਜਹਾਜ਼ ਹੀ ਆ ਬਾਈ, ਜਹਾਜ਼। ਤੇ ਬਾਈ ਇਹਨੂੰ ਤਾਂ ਅੰਦਰੋਂ ਦਿਖਾਓ, ਇਹ ਕਾਰ ਅੰਦਰੋਂ ਦਿਖਾਉਣ ਵਾਲੀ ਆ ਅਸਲ 'ਚ।
ਹਾਂਜੀ ਹਾਂ,
ਚੈੱਕ ਕਰੋ ਬਾਈ ਕਾਰ ਅੰਦਰੋਂ ਤਾਂ ਬਈ ਐਸੀ ਫੀਲਿੰਗ ਆਉਂਦੀ ਆ ਵੀ ਵੱਡੀਆਂ ਵੱਡੀਆਂ ਲਗਜ਼ਰੀ ਕਾਰਾਂ ਵੀ ਫੇਲ ਹੋਣ ਵਾਲਾ ਕੰਮ ਹੈ।
ਲਗਜ਼ਰੀ, ਹਾਂ ਵੀਰੇ, ਪੂਰੀ ਲਗਜ਼ਰੀ ਮੰਨਦੀ ਆ ਕਾਰ ਜੀ।
ਹਾਂ, ਚੈੱਕ ਕਰੋ ਬਾਈ, ਬਹੁਤ ਸੋਹਣੀ ਕਾਰ ਆ ਬਾਈ, ਹਨਾ। ਕਿੰਨਾ ਮਾਡਲ?
ਏਅਰ ਬੈਗ ਵਗੈਰਾ ਸਭ ਕੁਝ ਹੈ ਜੀ। ਇਹ ਮਾਡਲ 2009 ਹੈ ਜੀ।
9 ਮਾਡਲ, owner first second, ਨੰਬਰ ਕਿੱਥੇ ਦਾ?
ਹਾਂਜੀ, second ਜੀ, ਨੰਬਰ CH ਜੀ। ਹਾਂਜੀ, ਇਹ ਵੀਰੇ ਲਾਸਟ ਦੇ ਦੇ 1,65,000 ਦੀ ਜੀ।
ਓਕੇ, ਕਿੰਨਾ ਰੇਟ ਹੈ ਇਹਦਾ? ਸਿਰਫ 1,65,000।
1,65,000 ਦੀ Honda Civic ਜੀ,
1,65,000 ਚ ਪੈਟਰੋਲ ਦੀ Honda Civic ਬਾਈ, ਪੈਟਰੋਲ ਦਾ ਇੰਜਨ ਆ ਬਾਈ ਯਾਰ, ਕੁਛ ਨਹੀਂ ਹੋਣਾ ਕਾਰ ਨੂੰ।
ਦੀ ਪੈਟਰੋਲ ਦੀ ਜੀ, ਵਿਕ ਜੀ।
ਤੁਸੀਂ ਆਹ ਵਾਲੀ ਕਾਰ ਬਾਈ ਬਾਏ ਕਰ ਸਕਦੇ ਹੋ। ਜੇ ਕਿਸੇ ਨੇ ਸਿਵਿਕ ਚਲਾਉਣੀ, ਇੱਕ ਲਗਜ਼ਰੀ ਦਾ ਫੀਲ ਲੈਣਾ, ਸਿਰਫ 1.5 ਤੋਂ 2 ਲੱਖ ਰੁਪਏ ਦੇ ਵਿੱਚ ਵੀ ਤੁਹਾਨੂੰ ਉਰੇ ਬਹੁਤ ਕੁਝ ਮਿਲ ਜਾਣਾ ਬਾਈ।
ਹਾਂਜੀ ਬਿਲਕੁਲ ਬਿਲਕੁਲ ਜੀ।
ਆਹ ਵਾਲੀ ਆ ਗਈ ਵੀਰੇ ਵੈਂਟੋ ਆਪਣੀ।
ਵੈਂਟੋ 13 ਮਾਡਲ ਜੀ।
ਹਾਂਜੀ
ਹਾਂਜੀ, ਲੈਣਾ ਜੀ, 13 ਮਾਡਲ ਹੈ ਜੀ, ਰਜਿਸਟ੍ਰੇਸ਼ਨ 14 ਦੀ ਹੈ ਜੀ, ਡੀਜ਼ਲ ਜੀ।
ਹਾਂਜੀ, ਠੀਕ ਹੈ। ਇਹ ਵੀ ਟੈਂਕੀ ਆ ਬਾਈ।
ਹਾਂ ਜੀ, ਡੀਜ਼ਲ ਦੀ ਕਾਰ ਹੈ ਜੀ।
ਬਾਈ ਇੱਕ ਵਾਰ ਅੰਦਰੋਂ ਦਿਖਾ ਦੀ ਕਾਰ ਨੂੰ, ਬਹੁਤ ਸੋਹਣੀਆਂ ਕਾਰਾਂ ਨੇ ਬਾਈ, ਹਨਾ। ਬਾਈ ਲਵੇ ਤੁਸੀਂ ਪਹਿਲਾਂ ਵੀ ਜਿਹੜਾ ਜਿਹੜਾ ਭਰਾ ਉਰੋਂ ਕਾਰ ਲੈ ਕੇ ਗਿਆ, ਕਮੈਂਟ ਕਰਕੇ ਦੱਸੋ ਬਾਈ, ਹਨਾ, ਤੁਹਾਨੂੰ ਕਾਰਾਂ ਕਿਵੇਂ ਲੱਗੀਆਂ ਬਾਈ ਦੀਆਂ। ਬਾਕੀ ਬਾਈ ਹੁਣ ਤੱਕ ਕੋਈ ਲਾਂਭਾ ਨਹੀਂ ਆਇਆ, ਠੀਕ ਹੈ। ਬਸ ਤੁਸੀਂ ਆਓਗੇ, ਕਾਰ ਲੈ ਕੇ ਜਾਓਗੇ, ਤੇ ਆਉਣ ਵਾਲੇ ਦਿਨਾਂ ਦੇ ਤੁਹਾਡੇ ਰਿਸ਼ਤੇਦਾਰ ਵੀ ਉਰੋਂ ਲੈ ਕੇ ਜਾਇਆ ਕਰਨਗੇ ਕਾਰਾਂ।
ਬਿਲਕੁਲ ਵੀਰੇ, ਅੱਗੇ ਬਾਈ ਲਿੰਕ ਭੇਜ ਦਿੰਦੇ ਦੂਸਰੇ ਦੂਸਰੇ ਵੀ ਉਹ ਫਲਾਣੇ ਲਿੰਕ ਜੀ, ਜਿਹੜਾ ਗੱਡੀ ਲੈਂਦਾ ਨਾ 10 ਬੰਦੇ ਨਾਲ ਜੋੜਦਾ ਜੀ। ਵੀ ਬਾਈ ਤਿੰਨ ਕਾਰਾਂ ਜੀ ਬਾਈ ਦੇਖਣ ਵੀ ਨਹੀਂ ਆਏ, ਇਦਾਂ ਹੀ ਲੋਨ ਪਾਇਆ ਜੀ, ਸਾਈ ਉੱਪਰ ਜੀ, ਸਾਈ ਪਾ ਦੀ ਬਾਈਆਂ ਨੇ, ਲੋਨ ਪਾਇਆ, ਇੱਕ ਵਿਸ਼ਵਾਸ ਤੇ ਹੀ ਜਾਂਦੇ, ਵਧੀਆ ਚੀਜ਼ ਦਊਂਗੇ ਜੀ, ਬੰਦਾ ਜੁੜਦਾ ਜੀ।
ਠੀਕ ਹੈ। ਕਹਿੰਦੇ ਬਈ ਅਸੀਂ ਉਹ ਬੰਦੇ ਆ ਵੀ ਲਾਂਭਾ ਆ ਜੇ ਸਵਾਲ ਹੀ ਨਹੀਂ ਪੈਦਾ ਹੁੰਦਾ।
ਹਾਂ, ਸਵਾਲ ਹੈ ਨਹੀਂ। ਹਾਂ ਬਿਲਕੁਲ ਜੀ।
ਹਾਂ, ਤੇ ਲਾਸਟ ਕਾਰ ਆ ਗਈ ਆਪਣੇ ਲਵੇ ਟਰੈਨੋ ਬਾਈ, ਹਨਾ।
ਹਾਂਜੀ,
ਤੇ ਇਹ ਵੀਰੇ ਮਾਡਲ?
ਇਹ 15 ਮਾਡਲ ਵੀਰੇ, ਪੰਜਾਬ ਜੀ।
ਲਓ ਬਾਈ, ਪੰਜਾਬ ਬਾਈ ਨੇ ਪੰਜਾਬ ਦਾ ਸਟicker ਲਾਇਆ ਹੋਇਆ, ਪੰਜਾਬ ਨੂੰ ਪਿਆਰ ਕਰਨ ਵਾਲੇ ਕਮੈਂਟ ਜ਼ਰੂਰ ਕਰੋ ਬਾਈ, ਹਨਾ। ਟਰੈਨੋ ਆ ਗਈ, ਇਹ ਵੀਰੇ ਮਾਡਲ 15।
15 ਜੀ। ਹਾਂਜੀ
ਲਓ ਬਾਈ, 15 ਮਾਡਲ ਹੈ, ਅਲਾਏ ਵਗੈਰਾ ਚੈੱਕ ਕਰ ਲਓ ਤੁਸੀਂ, ਓਕੇ ਦੀ ਰਿਪੋਰਟ ਕਾਰ ਆ ਬਾਈ ਤੁਹਾਡੇ ਸਾਹਮਣੇ, ਹਨਾ। ਤੇ ਪੂਰੀ ਵੱਡੀ ਕਾਰ ਹੈ, ਤੇ 360 ਡਿਗਰੀ ਵਿਊ ਕੈਮਰਾ ਇਹਦੇ ਵਿੱਚ ਹੈਗਾ ਆਪਾਂ ਨੂੰ, ਟੱਚ ਪਲੇਅਰ ਇਹਦੇ ਵਿੱਚ ਮਿਲਦਾ ਵੀ। ਬਸ ਬਾਈ ਕੱਲੀ ਪਰੌਂਠਾ ਨਹੀਂ ਦਿੰਦੀ, ਬਾਕੀ ਸਾਰਾ ਕੁਝ ਦੇ ਦਿੰਦੀ ਹੈ, ਠੀਕ ਹੈ।
ਬਿਲਕੁਲ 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 ਜੀ।
ਫੀਲ ਪੂਰਾ, ਐਵਰੇਜ ਪੂਰੀ ਓਕੇ ਦੀ ਰਿਪੋਰਟ ਕਾਰ ਹੈ, ਸੀਟ ਕਵਰ ਵਗੈਰਾ ਡਨ ਹੈ। ਤੇ ਵੀਰੇ ਰੇਟ ਇਹਦਾ ਮਾਡਲ ਚ 15, ਹਾਂ,
ਮਾਡਲ 15 ਜੀ, 3,90,000 ਦੀ।
3,90,000, 90,000 ਦੇ ਕੇ ਲੋਨ ਹੋ ਜੂ, ਠੀਕ ਹੈ।
ਹਾਂਜੀ, ਹੋ ਜਾਊਗਾ ਜੀ।
ਲਓ ਮਿੱਤਰੋ, ਸਿਰਫ 90,000 ਲਿਆਓ ਤੇ ਟਰੈਨੋ ਕਾਰ ਘਰੇ ਲੈ ਜਾਓ, ਬਾਕੀ loan.
ਹਾਂ ਜੀ, ਡਾਊਨ ਪੇਮੈਂਟ 90,000 down payment ਜੀ।
ਹਾਂ, ਡਾਊਨ ਪੇਮੈਂਟ, ਬਾਕੀ ਸਾਰਾ ਕਿਸ਼ਤਾਂ 'ਚ।
ਹਾਂ ਜੀ ਹਾਂ, ਉਹ ਕਈ ਵਾਰ ਬਾਈ ਪੜ੍ਹਦੇ ਨਹੀਂ ਵੀਡੀਓ ਦੇਖ ਕੇ, ਪਹਿਲਾਂ i20 90,000 ਦੀ, ਮੈਂ ਵੀਰੇ ਡਾਊਨ ਪੇਮੈਂਟ ਹੈ ਜੀ।
ਉਹ ਆਪਾਂ ਕਮੈਂਟ ਦੱਸਦੇ ਵੀ ਉਹ ਬੌਲੇ ਨੇ ਜਿਹੜੇ ਪੜ੍ਹਦੇ ਨਹੀਂ ਵੀਰੇ, ਇਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ।
ਹਾਂ ਜੀ ਹਾਂ, ਪੜ੍ਹਦੇ, ਹਾਂਜੀ, ਸਮਝਣ ਦੀ, ਬਿਲਕੁਲ ਬਿਲਕੁਲ ਜੀ,
ਇੱਕ ਅਸੀਂ ਬੋਲਦੇ ਹੁੰਦੇ ਆ ਵੀ 90,000 ਦੇ ਕੇ ਲੈ ਜਾਓ, ਇੱਕ ਹੁੰਦਾ 90,000 ਚ ਲੈ ਜਾਓ, ਹਨਾ।
ਲੈ ਜਾਓ। ਹਾਂ ਬਿਲਕੁਲ,
ਇਹ ਸ਼ਬਦਾਂ ਦਾ ਬਹੁਤ ਫਰਕ ਹੁੰਦਾ।
ਦੇ ਕੇ ਦਾ ਮਤਲਬ ਬਾਕੀ ਡਾਊਨ ਪੇਮੈਂਟ ਚ ਮਤਲਬ ਵੀ ਪੂਰੇ ਹੋਈ ਹਨਾ। ਤੇ ਬਸ ਤੁਸੀਂ ਜਿਹੜੀ ਵੀ ਕਾਰ ਲੈਣੀ ਹੈ ਬਾਈ ਹਨਾ, ਆਓ ਚੈੱਕ ਕਰੋ, ਕਾਰ ਬਾਏ ਕਰ ਲਓ। ਨੰਬਰ ਸਕਰੀਨ ਤੇ ਪਾ ਦੇ, ਟਰਾਈ ਸਿਟੀ ਕਾਰਸ ਮੋਹਾਲੀ ਸੈਕਟਰ 77 ਠੀਕ ਹੈ ਵੀਰੇ, ਆਓ ਵਿਜ਼ਿਟ ਕਰੋ ਬਾਈ।
ਮੋਹਾਲੀ।
ਸਤਿ ਸ਼੍ਰੀ ਅਕਾਲ।
ਬਿਲਕੁਲ ਜੀ।